ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਵੈਦ ਜੀ ਨੂੰ ਬੁਲਾਉਣਾ। ਜਦੋਂ ਚਾਚੇ ਲਾਲੂ ਨੇ ਗੁਰੂ ਜੀ ਸਮਝਾਇਆ ਤੇ ਉਹ ਨਹੀਂ ਸਮਝੇ, ਫਿਰ ਵੈਦ ਜੀ ਨੂੰ ਬੁਲਾਇਆ ਗਿਆ। ਇਸ ਸ਼ਬਦ ਪਿੱਛੋਂ ਗੁਰੂ ਜੀ ਚੁੱਪਚਾਪ ਲੇਟ ਗਏ। ਨਾ ਉਹਨਾਂ ਨੇ ਕੁਝ ਖਾਧਾ, ਨਾ ਪੀਤਾ। ਪਰਿਵਾਰ ਨੇ ਸਾਰੇ ਜੀਆਂ ਨੇ ਪਿਤਾ ਕਾਲੂ ਨੂੰ ਕਿਹਾ ਕਿ ਤੁਹਾਨੂੰ ਆਪਣੇ ਪੁੱਤਰ ਲਈ ਵੈਦ ਕੋਲੋਂ ਕੋਈ ਨੁਸਖਾ ਲਿਆਉਣਾ ਚਾਹੀਦਾ ਹੈ। ਕੀ ਪਤਾ ਤੁਹਾਡੇ ਥੋੜ੍ਹੇ ਜਿਹੇ ਪੈਸਿਆਂ ਨਾਲ ਗੁਰੂ ਨਾਨਕ ਦੇਵ ਜੀ ਤੰਦਰੁਸਤ ਹੋ ਜਾਣ। ਫਿਰ ਕਾਲੂ ਜੀ ਵੈਦ ਕੋਲ ਗਏ ਅਤੇ ਵੈਦ ਨੂੰ ਆਪਣੇ ਘਰ ਲੈ ਆਂਦਾ। ਵੈਦ ਨੇ ਗੁਰੂ ਨਾਨਕ ਦੇਵ ਜੀ ਦੀ ਨਬਜ਼ ਵੇਖੀ, ਪਰ ਗੁਰੂ ਜੀ ਨੇ ਆਪਣੀ ਬਾਂਹ ਛੁਡਾ ਲਈ ਅਤੇ ਕਿਹਾ ਕਿ ਵੈਦ ਜੀ, ਤੁਸੀਂ ਇਹ ਕੀ ਕਰਨ ਲੱਗੇ ਹੋ? ਵੈਦ ਨੇ ਕਿਹਾ, ਤੁਹਾਡੀ ਬਿਮਾਰੀ ਵੇਖਣ ਲੱਗਾ। ਪਰ ਗੁਰੂ ਜੀ ਹੱਸ ਕੇ ਸ਼ਲੋਕ ਉਚਾਰਿਆ, ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਂਹ। ਭੋਲਾ ਵੈਦ ਨਾ ਜਾਣੀਐ, ਕਰਕ ਕਲੇਜਾ ਮਾਹ। ਜਹਾਂ ਵੈਦ ਘਰ ਆਪਣੇ, ਮੇਰੀ ਆਹ ਨ ਲਏ। ਹਮ ਰਤੇ ਸਹਿ ਆਪਣੇ, ਤੂੰ ਕਿਸ ਦਾਰੂ ਦੇਹ। ਫਿਰ ਗੁਰੂ ਜੀ ਨੇ ਵੈਦ ਨੂੰ ਪੁੱਛਿਆ ਕਿ ਤੁਸੀਂ ਆਪ ਹੀ ਦੱਸੋ ਕਿ ਤੁਹਾਨੂੰ ਕੀ ਰੋਗ ਹੈ? ਤਾਂ ਗੁਰੂ ਜੀ ਨੇ ਫਰਮਾਇਆ, ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਕਤਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਥਾਏ। ਵੈਦ ਨ ਭੋਲੇ ਦਾਰੂ ਲਾਏ, ਵੈਦ ਨ ਭੋਲੇ ਦਾਰੂ ਲਾਏ, ਦਰਦ ਹੋਏ ਦੁੱਖ ਰਹੈ ਸਰੀਰ, ਐਸਾ ਦਾਰੂ ਲਗੇ ਨ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੇ ਸਜਾਏ, ਵੈਦ ਨ ਭੋਲੇ ਦਾਰੂ ਲਾਏ। ਇਹ ਸੁਣ ਕੇ ਵੈਦ ਪਿੱਛੇ ਹਟ ਕੇ ਖਲੋ ਗਿਆ ਤੇ ਕਿਹਾ ਕਿ ਗੁਰੂ ਜੀ ਨੂੰ ਕੋਈ ਰੋਗ ਨਹੀਂ ਹੈ। ਇਹਨਾਂ ਦੇ ਰਿਸ਼ਤੇਦਾਰਾਂ ਅਤੇ ਦੋਸਤ ਮਿੱਤਰਾਂ ਨੂੰ ਗੁਰੂ ਜੀ ਬਾਰੇ ਕੋਈ ਫਿਕਰ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਕੋਈ ਮਹਾਂਪੁਰਸ਼ ਹਨ। ਫਿਰ ਵੈਦ ਜੀ ਨੇ ਬੰਦਨਾ ਕੀਤੀ ਅਤੇ ਚਲੇ ਗਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆਪਾਂ ਗੁਰੂ ਨਾਨਕ ਦੇਵ ਜੀ ਦੇ ਗ੍ਰਹਿਸਥੀ ਜੀਵਨ ਬਾਰੇ ਗੱਲ ਕਰਾਂਗੇ। ਧੰਨਵਾਦ ਜੀ ਵੀਡੀਓ ਵੇਖਣ ਲਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ। ਧੰਨਵਾਦ।